ਚਰਨ ਸ਼ਰਨ ਗੁਰੂ ਏਕ ਪੈਂਦਾ ਜਾਏ ਚੱਲ ਸਤਿਗੁਰੂ ਕੋਟ ਪੈਂਦਾ ਆਗੇ ਹੋਏ ਲੇਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਸਮੇਂ ਤੋਂ gurdwara ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਜੋ ਆਰੰਭਤਾ ਦਾ ਦਿਨ ਸੀ, ਉਹਦਾ ਇੰਤਜ਼ਾਰ ਕੀਤਾ ਜਾਂਦਾ ਹੈ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਹੁੰਮ ਹੁਮਾ ਕੇ ਇਸ ਪਾਵਨ ਪਵਿੱਤਰ ਸਥਾਨ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਤਪ ਸਥਾਨ gurdwara ਸ਼੍ਰੀ ਹੇਮਕੁੰਟ ਸਾਹਿਬ ਵਿਖੇ ਪਹੁੰਚਦੀਆਂ ਨੇ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, gurdwara ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੋ ਹਜ਼ਾਰ ਪੱਚੀ ਆਰੰਭ ਹੋਣ ਜਾ ਰਹੀ ਹੈ। ਜੀ ਹਾਂ, ਇਸ ਯਾਤਰਾ ਦੇ ਸੰਬੰਧ ਵਿੱਚ gurdwara ਸ਼੍ਰੀ ਹੇਮਕੁੰਟ ਸਾਹਿਬ ਟਰੱਸਟ ਮੈਨੇਜਮੈਂਟ ਦੇ ਪੂਰੇ ਪ੍ਰਬੰਧਕ, ਪੂਰੇ ਸੇਵਾਦਾਰ, ਪੂਰੇ ਕਰਮਚਾਰੀ ਪੂਰੇ ਜਾਹੋ ਜਲਾਲ ਦੇ ਨਾਲ ਕਮਰ ਕੱਸਾ ਕੱਸ ਕੇ ਤਿਆਰ ਹੋ ਜਾਂਦੇ ਨੇ ਕਿ ਜਿਹੜੀਆਂ ਸੰਗਤਾਂ ਦਰਸ਼ਨਾਂ ਵਾਸਤੇ ਆਉਣਗੀਆਂ, ਉਹਨਾਂ ਦੀ ਆਓ ਭਗਤ ਦੇ ਵਿੱਚ, ਉਹਨਾਂ ਦੀ ਸੇਵਾ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜਾਵੇ। ਸੋ ਸ਼੍ਰੀ gurdwara ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੋ ਹਜ਼ਾਰ ਪੱਚੀ ਆਰੰਭਤਾ ਦੇ ਵਿੱਚ ਮੈਨੇਜਮੈਂਟ ਕਮੇਟੀ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਇਸ ਸਾਲ ਨਵਾਂ ਕੀ ਹੋਵੇਗਾ ਸੰਗਤਾਂ ਵਾਸਤੇ, ਕੀ ਕੁਝ ਸਹੂਲਤਾਂ ਸੰਗਤਾਂ ਨੂੰ ਦਿੱਤੀਆਂ ਜਾਣਗੀਆਂ, ਇਸ ਪੂਰੀ ਜਾਣਕਾਰੀ, ਪੂਰੀ ਇਨਫੋਰਮੇਸ਼ਨ ਦੇ ਲਈ ਸਾਡੇ ਕੋਲ ਅੱਜ ਸਾਡੇ ਅਤੀ ਸਤਿਕਾਰਯੋਗ gurdwara ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰੱਸਟ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੂੰ ਪਿਆਰ ਦੇ ਨਾਲ ਸੰਗਤਾਂ ਬਿੰਦਰਾ ਜੀ ਕਹਿ ਕੇ ਬੁਲਾਉਂਦੀਆਂ ਨੇ, ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਬਿੰਦਰਾ ਜੀ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਵੇਖਿਆ ਜਾਂਦਾ ਸਿੰਘ ਸਾਹਿਬ, ਜਦੋਂ ਯਾਤਰਾ ਦੀ ਆਰੰਭਤਾ ਹੁੰਦੀ ਹੈ, ਖਾਸ ਕਰਕੇ ਪ੍ਰਬੰਧਕ ਕਮੇਟੀ ਨੂੰ ਚਾਅ ਚੜ੍ਹ ਜਾਂਦਾ, ਜਿਵੇਂ ਘਰ ਵਿੱਚ ਕੋਈ ਫੰਕਸ਼ਨ ਹੋਵੇ, ਵੀ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤਾਂ ਆਉਣਗੀਆਂ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਉਮੀਦ ਨਹੀਂ ਹੁੰਦੀ। ਯਾਤਰਾ ਦੋ ਹਜ਼ਾਰ ਪੱਚੀ ਆਰੰਭ ਹੋਈ ਹੈ, ਨਵਾਂ ਕੀ ਲੈ ਕੇ ਆ ਰਹੇ ਹੋ ਸੰਗਤਾਂ ਵਾਸਤੇ?
ਬਹੁਤ ਅੱਛਾ ਤੁਸੀਂ ਪ੍ਰਸ਼ਨ ਕੀਤਾ। ਦੇਖੋ, ਸਭ ਤੋਂ ਪਹਿਲਾਂ ਤੇ ਅਸੀਂ ਗੁਰੂ ਨੂੰ ਜਿਤਨਾ ਸ਼ੁਕਰਾਨਾ ਕਰ ਲਈਏ ਉਹ ਥੋੜ੍ਹਾ ਹੈ।
ਜੀ।
ਇਸ ਸਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਯਾਤਰਾ ਸ਼ੁਰੂ ਹੋ ਰਹੀ ਹੈ ਔਰ ਯਾਤਰਾ ਚੱਲ ਰਹੀ ਹੈ। ਉਹ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਇੱਕ ਬਹੁਤ ਵੱਡਾ ਜਿਹੜਾ ਸਾਡੇ ਨਾਲ ਹਾਦਸਾ ਹੋ ਗਿਆ ਸੀ ਅੱਜ ਤੋਂ ਡੇਢ ਮਹੀਨਾ ਪਹਿਲਾਂ, ਕਿ ਗੋਬਿੰਦ ਘਾਟ ਦਾ ਜਿਹੜਾ ਪੁਲ ਸੀ ਉਹ ਗਿਰ ਗਿਆ ਸੀ।
ਜੀ।
ਔਰ ਉਹ ਪੁਲ ਗਿਰਨ ਤੋਂ ਬਾਅਦ ਸਾਨੂੰ ਵਾਕਈ 'ਚ ਅਸੀਂ ਸੋਚ ਨਹੀਂ ਪਾ ਰਹੇ ਸੀ ਕਿ ਹੋਏਗਾ ਤੇ ਹੋਏਗਾ ਕੀ,
ਸਮਾਂ ਬੜਾ ਸੀਮਤ ਸੀਗਾ।
ਕਿ ਸੀਮਤ ਸਮੇਂ 'ਚ ਸਰਕਾਰ ਬਣਾ ਪਾਏਗੀ, ਨਹੀਂ ਬਣਾ ਪਾਏਗੀ। ਲੇਕਿਨ ਇਹ ਗੁਰੂ ਦੀ ਕਿਰਪਾ, ਗੁਰੂ ਦੀ ਮਿਹਰ, ਗੁਰੂ ਦੀ ਬਖਸ਼ਿਸ਼ ਕਿ ਉਸਨੇ, ਗੁਰੂ ਨੇ ਐਸਾ ਕੰਮ ਕੀਤਾ ਹੈ ਕਿ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਨੇ ਫਟਾਫਟ ਉਹ ਕੰਮ ਦੂਸਰੇ ਦਿਨ ਤੋਂ ਸ਼ੁਰੂ ਕਰਾ ਦਿੱਤਾ। ਔਰ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਜਿਹੜਾ ਬੇਲੀ ਬ੍ਰਿਜ ਹੈ ਉਹ ਬਣ ਕੇ ਤਿਆਰ ਹੈ।
ਕੀ ਬਾਤ ਹੈ, ਬਹੁਤ ਖੂਬ।
ਤੇ ਇੱਕ ਤੇ ਇਹ ਹੈ ਕਿ ਜਿਹੜੀ ਯਾਤਰਾ ਵਿੱਚ ਕੋਈ ਵਿਘਨ ਆਉਣਾ ਸੀ ਉਹ ਨਹੀਂ ਆ ਪਾਇਆ। ਉਹ ਇਸ ਕਰਕੇ ਨਹੀਂ ਆ ਪਾਇਆ ਕਿ ਗੁਰੂ ਸਾਡੇ ਅੰਗ ਸੰਗ ਸਹਾਈ ਹੈ, ਤਾਂ ਉਹਨੇ ਦੇਖ ਲਿਆ ਕਿ ਨਹੀਂ ਬਈ।
ਬਿਲਕੁਲ।
ਅੱਛਾ, ਸਭ ਤੋਂ ਮੈਂ ਕਈ ਵਾਰ ਸੋਚਦਾ ਕਿ ਦੇਖੋ ਗੁਰੂ ਨੇ ਕੀ ਕੀਤਾ ਕਿ ਲੈਂਡਸਲਾਈਡ ਆਈ ਤਾਂ ਉਹ ਵੀ ਡੇਢ ਮਹੀਨਾ ਪਹਿਲੇ। ਉਹਨੇ ਦੇਖਿਆ ਹੋਣਾ ਪੁਲ ਕਮਜ਼ੋਰ ਹੈ, ਸੰਗਤ ਚੱਲੇਗੀ, ਕੋਈ ਵੱਡੀ ਹਾਦਸਾ ਨਾ ਹੋ ਜਾਏ। ਉਹਨੇ ਡੇਢ ਡੇਢ ਸਾਲ ਡੇਢ ਮਹੀਨਾ ਪਹਿਲੇ ਹੀ ਪੁਲ ਢਾਹ ਤਾ, ਔਰ ਡੇਢ ਮਹੀਨਾ ਪਹਿਲੇ ਢਾਇਆ ਤਾਂ ਕਿ ਨਿਆਂ ਵੀ ਬਣ ਜਾਏ ਤੇ ਲੋਕਾਂ ਨੂੰ ਸੰਗਤ ਆ ਜਾਣ।
ਪਹਿਲੇ ਹੀ ਹੋ ਗਿਆ।
ਤੇ ਇਹ ਗੁਰੂ ਦਾ ਭਾਣਾ ਹੈ ਤੇ ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਦੇ।
ਬਿਲਕੁਲ
ਟਰਸਟ ਆਪਣੀ ਤਰਫੋਂ ਜੋ ਵੱਧ ਤੋਂ ਵੱਧ ਸੰਗਤ ਦੀ ਸੇਵਾ ਕਰ ਸਕਦਾ ਕਰਦਾ। ਇੱਕ ਮਹੀਨਾ ਜੂਨ ਦਾ ਥੋੜ੍ਹਾ ਦਿੱਕਤ ਆਉਂਦੀ ਹੈ, ਉਸ ਵਿੱਚ ਅਸੀਂ ਜਿਤਨੀ ਵੀ ਮਤਲਬ ਵਿਵਸਥਾ ਜ਼ਿਆਦਾ ਤੋਂ ਜ਼ਿਆਦਾ ਵੀ ਕਰ ਲਈਏ ਤੇ ਉਹ ਪੂਰੀਆਂ ਨਹੀਂ ਹੋ ਸਕਦੀਆਂ, ਕਿ ਉਹ ਸਿਰਫ ਰਿਹਾਇਸ਼ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਲੰਗਰ ਪਾਣੀ ਦੀ ਕੋਈ ਸਮੱਸਿਆ ਨਹੀਂ ਹੁੰਦੀ, ਉਹ ਅਸੀਂ ਕਰ ਰੱਖਿਆ ਹੁੰਦਾ।
ਜੀ।
ਲੇਕਿਨ ਮੈਂ ਕਹਿੰਦਾ ਸਾਡੀ ਸੰਗਤ ਇਤਨੀ ਅੱਛੀ ਹੈ ਕਿ ਜਦੋਂ ਯਾਤਰਾ ਵਾਸਤੇ ਜਾਂਦੀ ਹੈ ਤਾਂ ਸੋਚ ਕੇ ਆਉਂਦੀ ਹੈ ਕਿ ਕੋਈ ਫਰਕ ਨਹੀਂ ਪੈਂਦਾ ਜੇ ਮੈਨੂੰ ਥੱਲੇ ਪੈਣਾ ਪੈ ਜਾਏ, ਕਮਰਾ ਨਾ ਮਿਲੇ, ਮੈਂ ਚਾਹੇ ਭੁੰਜੇ ਸੋ ਜਾਵਾਂ, ਲੇਕਿਨ ਮੈਂ ਗੁਰੂ ਦੇ ਦਰਸ਼ਨ ਕਰਕੇ ਆਵਾਂਗਾ।
ਕੀ ਬਾਤ ਹੈ, ਬਿਲਕੁਲ।
ਤੇ ਇਸ ਕਰਕੇ ਇਹ ਸੇਵਾ, ਇਹ ਮਤਲਬ ਸਾਡੀ ਸੰਗਤ ਜਿਹੜੀ ਗੁਰੂ ਦੇ ਦਰਸ਼ਨਾਂ ਨੂੰ ਆਉਂਦੀ ਹੈ ਨਾ, ਇਹ ਯਾਤਰਾ ਉਹਨਾਂ ਕਰਕੇ ਇਤਨੀ ਵਧੀਆ ਔਰ ਇਤਨੇ ਆਰਾਮ ਨਾਲ ਔਰ ਆਰਾਮਦਾਇਕ ਹੈ।
ਲੰਬੇ ਸਮੇਂ ਤੋਂ ਜਿਹੜੀ ਯਾਤਰਾ ਰਿਸ਼ੀਕੇਸ਼ ਤੋਂ ਆਰੰਭ ਹੁੰਦੀ ਹੈ, ਗੋਬਿੰਦ ਘਾਟ, ਗੋਬਿੰਦ ਧਾਮ ਵੀ ਸਟੇ ਕੀਤਾ ਜਾਂਦਾ ਹੈ, ਸ਼੍ਰੀਨਗਰ ਵੀ ਸਟੇ ਕੀਤਾ ਜਾਂਦਾ ਹੈ, ਤਾਂ ਜਾ ਕੇ ਕਿਤੇ ਜਾ ਕੇ ਸੰਗਤਾਂ ਕਲਗੀਧਰ ਪਾਤਸ਼ਾਹ ਦੇ ਤਪ ਸਥਾਨ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਪਹੁੰਚਦੀਆਂ ਨੇ। ਸੁਣਨ ਵਿੱਚ ਇਹ ਵੀ ਆਇਆ ਸੀਗਾ ਪਿਛਲੇ ਸਮੇਂ 'ਚ ਕਿ ਮੈਨੇਜਮੈਂਟ ਕਮੇਟੀ ਦੇ ਵੱਲੋਂ ਇੱਕ ਨਵਾਂ ਸਥਾਨ ਵੀ ਬਣਾਇਆ ਜਾ ਰਿਹਾ ਸੰਗਤਾਂ ਦੇ ਪੜਾਅ ਵਾਸਤੇ, ਉਹਦੇ ਬਾਰੇ ਮੈਂ ਚਾਹਾਂਗਾ ਥੋੜ੍ਹਾ ਦੱਸ ਸੰਗਤਾਂ ਨੂੰ।
ਸਾਡਾ ਸ਼੍ਰੀਨਗਰ ਦਾ gurdwara ਕਿਉਂਕਿ ਸ਼ਹਿਰ ਦੇ ਅੰਦਰ ਹੈ ਔਰ ਉੱਥੇ ਸੰਗਤਾਂ ਨੂੰ ਦਿੱਕਤ ਆ ਰਹੀ ਸੀ, ਇੱਕ ਤਾਂ ਛੋਟਾ ਸੀ ਔਰ ਪਾਰਕਿੰਗ ਔਰ ਹੋਰ ਦਸ ਸਮੱਸਿਆਵਾਂ ਹੋਰ ਸੀ।
ਜੀ,
ਤੇ ਗੁਰੂ ਨੇ ਕਿਰਪਾ ਕੀਤੀ ਕਿ ਰੁਦਰ ਪ੍ਰਯਾਗ ਰਤੂੜਾ ਪਿੰਡ ਹੈ, ਉੱਥੇ ਗੁਰਦੁਆਰੇ ਦਾ ਸਟਰਕਚਰ ਤਿਆਰ ਹੋ ਚੁੱਕਿਆ ਹੈ ਔਰ ਅਸੀਂ ਉਮੀਦ ਕਰਦੇ ਹਾਂ ਅਗਲੇ ਸਾਲ ਤੱਕ ਅਸੀਂ ਯਾਤਰਾ ਵਿੱਚ ਯਾਤਰੀ ਠਹਿਰਾ ਵੀ ਪਾਵਾਂਗੇ। ਲੰਗਰ ਦੀ ਵਿਵਸਥਾ ਅਸੀਂ ਇਸ ਸਾਲ ਹੀ ਸ਼ੁਰੂ ਕਰ ਦਿੱਤੀ ਹੈ। ਅਗਰ ਜਿਸ ਦਿਨ ਉਹ gurdwara ਸ਼ੁਰੂ ਹੋ ਜਾਏਗਾ ਤੇ ਮੈਂ ਸਮਝਦਾ ਕਿ ਜਿਹੜੇ ਰਿਹਾਇਸ਼ ਦੀ ਜੂਨ ਵਿੱਚ ਵੀ ਸਮੱਸਿਆ ਹੁੰਦੀ ਹੈ ਉਹਦਾ ਉਹ ਵੀ ਹੱਲ ਹੋ ਜਾਏਗਾ।
ਉਹ ਵੀ ਹੱਲ ਹੋ ਜਾਏਗੀ। ਅਕਸਰ ਇਹ ਵੀ ਵੇਖਿਆ ਜਾਂਦਾ ਜਦੋਂ gurdwara ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਇੰਨੇ ਪ੍ਰਬੰਧ ਕੀਤੇ ਜਾਂਦੇ ਨੇ, ਉੱਥੇ ਕੀ ਪ੍ਰਸ਼ਾਸਨ ਵੱਲੋਂ ਭੂਮਿਕਾ ਨਿਭਾਈ ਜਾ ਰਹੀ ਹੈ?
ਜੀ, ਪ੍ਰਸ਼ਾਸਨ ਦਾ ਕੰਮ ਜਿਹੜਾ ਪ੍ਰਸ਼ਾਸਨ ਹੀ ਕਰੇਗੀ, ਉਹ ਅਸੀਂ ਨਹੀਂ ਕਰ ਸਕਦੇ। ਲਾਅ ਐਂਡ ਆਰਡਰ ਹੈ, ਉਹ ਪ੍ਰਸ਼ਾਸਨ ਨੇ ਦੇਖਣਾ, ਜਿਹੜੀ ਮੇਨ ਸੜਕਾਂ ਨੂੰ ਦੇਖਣੀਆਂ। ਲੇਕਿਨ ਇਹ ਮੈਂ ਤੁਹਾਨੂੰ ਕਹਿ ਸਕਦਾ ਕੋਆਪਰੇਸ਼ਨ ਉਹਨਾਂ ਦਾ ਹਰ ਟਾਈਮ ਸਾਡੇ ਕੋਲ, ਉਹਦੇ ਬਿਨਾਂ ਸਾਡਾ ਕੰਮ ਨਹੀਂ ਚੱਲਦਾ, ਚਾਹੇ ਬਿਜਲੀ ਦੀ ਵਿਵਸਥਾ ਹੈ, ਚਾਹੇ ਪਾਣੀ ਦੀ ਵਿਵਸਥਾ ਹੈ। ਲੇਕਿਨ ਟਰਸਟ ਦਾ ਇਤਨਾ ਅੱਛਾ ਤਾਲਮੇਲ ਪ੍ਰਸ਼ਾਸਨ ਨਾਲ ਕੀਤਾ ਹੋਇਆ ਕਿ ਅਸੀਂ ਅਸੀਂ ਇਹ ਪਾਉਂਦੇ ਕਿ ਸਾਡਾ ਕੋਈ ਕੰਮ ਨਹੀਂ ਰੁਕਦਾ। ਹੁਣ ਇਹ ਦੇਖ ਲਓ, ਬ੍ਰਿਜ ਜਿਹੜਾ ਉਹ ਬਣ ਗਿਆ ਹੈ ਨਾ, ਤਾਂ ਉਹ ਕਿਉਂਕਿ ਤਾਲਮੇਲ ਸ਼ਾਸਨ ਪ੍ਰਸ਼ਾਸਨ ਨਾਲ ਬਹੁਤ ਅੱਛਾ ਹੈ, ਗੁਰੂ ਨੇ ਬੜੀ ਕਿਰਪਾ ਕੀਤੀ ਹੋਈ ਹੈ।
ਬਿਲਕੁਲ
ਔਰ ਜ਼ਿਆਦਾਤਰ ਕੰਮ ਜਿਤਨੇ ਗੁਰਦੁਆਰੇ ਨੇ ਉਹਨਾਂ ਦੇ ਅੰਦਰ ਦੇ ਟਰਸਟ ਹੀ ਆਪਣੇ ਆਪ ਦੇਖਦਾ ਹੈ। ਜੋ ਵੀ ਨਈ ਵਿਵਸਥਾ ਅਸੀਂ ਕਰਦੇ ਹਾਂ, ਅਸੀਂ ਆਪ ਹੀ ਕਰਦੇ ਹਾਂ। ਲੇਕਿਨ ਇਹ ਹੈ ਕਿ ਫਿਰ ਵੀ ਹੁਣ ਜਿਸ ਤਰ੍ਹਾਂ ਲਾਅ ਐਂਡ ਆਰਡਰ ਹੈ, ਇਸ ਵਾਰ ਹੁਣ I T B P ਤੱਕ ਲੱਗੀ ਹੋਈ ਹੈ ਉੱਥੇ। ਔਰ ਤੁਹਾਡਾ ਜਿਹੜਾ ਹੇਮਕੁੰਟ ਸਾਹਿਬ ਤੋਂ ਅਟਲਾ ਕੋਟੀ ਜਿੱਥੇ ਬਰਫ਼ ਦਾ ਗਲੇਸ਼ੀਅਰ ਹੈ, ਉੱਥੇ ਤੱਕ ਆਉਂਦਿਆਂ ਆਦਮੀ ਦਾ ਸਾਹ ਫੁੱਲ ਜਾਂਦਾ ਸੀ। ਤੇ ਪਿਛਲੇ ਸਾਲ ਅਸੀਂ ਉੱਥੇ ਜਿਹੜੇ ਬੀਐਮਐਸ ਡਾਕਟਰ ਉਹਨਾਂ ਬੈਠੇ ਸੀ। ਅਸੀਂ ਸਰਕਾਰ ਨੂੰ ਕਿਹਾ ਕਿ ਉੱਥੇ ਤੁਸੀਂ ਪੱਕੀ ਪੋਸਟ ਬਣਾ ਦਿਓ, ਤੇ ਇਸ ਵਾਰ ਅਸੀਂ ਅਨਾਉਂਸ ਵੀ ਕਰ ਗਏ ਕਿ ਇਸ ਵਾਰ ਉੱਥੇ ਪੱਕੀ ਪੋਸਟ ਬਣ ਰਹੀ ਹੈ ਤੇ ਇੱਕ ਡਾਕਟਰ ਉੱਥੇ ਜ਼ਰੂਰ ਰਹੇਗਾ, ਆਕਸੀਜਨ ਦੀ ਫੈਸਿਲਿਟੀ ਰਹੇ, ਤਾਂ ਕਿ ਕਦੀ ਕੋਈ ਕਿਸੇ ਦਾ ਸਾਹ ਉਖੜ ਜਾਂਦਾ, ਕੁਝ ਜਾਂਦਾ ਹੁੰਦਾ, ਕੁਝ ਨਹੀਂ ਹੈ, ਸਿਰਫ ਪ੍ਰੋਬਲਮ ਆਕਸੀਜਨ ਦੀ ਹੁੰਦੀ ਹੈ।
ਜੀ।
ਆਕਸੀਜਨ ਦਾ ਘਾਟ ਹੈ ਉੱਥੇ ਤੇ ਆਦਮੀ ਨੂੰ ਸਾਹ ਫੁੱਲਣਾ ਸ਼ੁਰੂ ਹੋ ਜਾਂਦਾ। ਤੇ ਉੱਥੇ ਇਹ ਸਭ ਅਰੇਂਜਮੈਂਟ ਸਰਕਾਰ ਕਰ ਰਹੀ ਹੈ ਤੇ ਅਸੀਂ ਸਰਕਾਰ ਦੇ ਵੀ ਸ਼ੁਕਰਗੁਜ਼ਾਰ ਹਾਂ।
ਜਦੋਂ ਸੰਗਤਾਂ ਇੱਥੇ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਕੀ gurdwara ਮੈਨੇਜਮੈਂਟ ਕਮੇਟੀ ਦੇ ਵੱਲੋਂ, ਕੀ ਪ੍ਰਸ਼ਾਸਨ ਦੇ ਵੱਲੋਂ ਕੋਈ ਹਦਾਇਤ ਕੀਤੀ ਗਈ ਹੈ ਇਸ ਉਮਰ ਤੱਕ ਤੇ ਬੱਚੇ ਨਹੀਂ ਆ ਸਕਦੇ ਜਾਂ ਇਸ ਉਮਰ ਤੋਂ ਵਡੇਰੇ ਬਜ਼ੁਰਗ ਇਸ ਯਾਤਰਾ ਤੇ ਨਾ?
ਦੇਖੋ, ਗੱਲ ਇਹ ਹੈ ਕਿ ਬਰਫ਼ ਜਦ ਤੱਕ ਹੈ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹਨਾਂ ਦੀ ਅੱਜ ਆਯੂ ਜ਼ਿਆਦਾ, ਏਜ ਜ਼ਿਆਦਾ ਹੈ, ਉਹ ਔਰ ਜਿਹੜੇ ਬੱਚੇ ਨੇ ਉਹ ਥੋੜ੍ਹਾ ਜਿਹਾ ਗੁਰੇਜ਼ ਕਰਨ। ਪੰਦਰਾਂ ਇੱਕ ਦਿਨ ਦੀ ਗੱਲ ਹੈ, ਉਸ ਤੋਂ ਬਾਅਦ ਉਹ ਵੀ ਆ ਸਕਦੇ ਨੇ। ਇਸ ਤੋਂ ਇਲਾਵਾ ਜਿਹੜੀ ਗੱਲ ਹੈ, ਮੇਨ ਚੀਜ਼ ਉਹ ਇਹ ਹੈ ਕਿ ਅਸੀਂ ਇਹ ਯਾਤਰਾ ਵਾਸਤੇ ਆ ਰਹੇ ਹਾਂ ਇੱਥੇ ਨਾ, ਧਾਰਮਿਕ ਯਾਤਰਾ ਦੇ ਅਸੀਂ ਮਨ ਵਿੱਚ ਸੋਚ ਕੇ ਆ ਰਹੇ ਹਾਂ ਗੁਰੂ ਦੇ ਦਰਸ਼ਨ ਕਰਨੇ, ਔਰ ਗੁਰੂ ਦੀ ਜਿਹੜੀ ਸਿੱਖਿਆ ਦਿੱਤੀ ਹੈ ਉਸ ਦੇ ਉੱਤੇ ਅਮਲ ਕਰਨਾ ਵੀ ਸਾਡਾ ਧਰਮ ਬਣਦਾ।
ਬਿਲਕੁਲ।
ਹੁਣ ਅਸੀਂ ਆ ਰਹੇ ਹਾਂ ਯਾਤਰਾ ਕਰਨ ਤੇ, ਲੇਕਿਨ ਕ੍ਰੋਧ ਨਾਲ ਲੈ ਕੇ ਤਿਆਰ ਬੈਠੇ ਹਾਂ ਕਿ ਸਾਨੂੰ ਕੋਈ ਕੁਝ ਕਹੇ ਤੇ ਅਸੀਂ ਉਹਦੇ ਗਲੇ ਪੈ ਜਾਈਏ, ਇਹ ਸਭ ਨਹੀਂ ਹੋਏ ਕੰਮ। ਦੂਸਰਾ, ਨਿਸ਼ਾਨ ਸਾਹਿਬ ਤੁਸੀਂ ਲਗਾ ਰਹੇ ਹੋ, ਨਿਸ਼ਾਨ ਸਾਹਿਬ ਪਹਿਲੇ ਤਾਂ ਗੁਰਦੁਆਰਿਆਂ 'ਚ ਲੱਗਦੇ ਨੇ, ਪਰ ਐਨੀਵੇਜ਼ ਤੁਸੀਂ ਨਿਸ਼ਾਨ ਸਾਹਿਬ ਲਗਾਉਣਾ ਵੀ ਹੈ, ਛੋਟਾ ਲਗਾ ਲਓ। ਤੁਹਾਡੇ ਵਾਸਤੇ ਪ੍ਰੋਬਲਮ ਹੈ, ਗੱਡੀ ਦੇ ਅੱਗੇ ਵੱਡਾ ਨਿਸ਼ਾਨ ਸਾਹਿਬ ਜਦੋਂ ਪੁੱਜੇਗਾ ਤੁਹਾਨੂੰ ਵਿੰਡ ਸਕਰੀਨ ਤੇ ਅੱਗੇ ਦਿਖਣਾ ਨਹੀਂ, ਐਕਸੀਡੈਂਟ ਹੋਣਗੇ। ਤੁਹਾਨੂੰ ਕੋਈ ਪੁਲਿਸ ਵਾਲਾ ਰੋਕੇਗਾ, ਤੁਸੀਂ ਉਹਦੇ ਗਲੇ ਪੈ ਜਾਣਾ ਕਿ ਸਾਨੂੰ ਰੋਕਿਆ ਕਿਉਂ। ਤੇ ਭਾਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੇ ਕੰਮ ਕਰੋ ਜਿਹਦੇ ਨਾਲ ਸਾਡੀ ਕੌਮ ਦੀ ਜਿਹੜੀ ਸਾਡੀ ਸ਼ਾਨ ਹੈ ਉਹ ਵਧੇ। ਲੋਕ ਕਹਿਣਗੇ ਦੇਖੋ ਜੀ ਇਹ ਹੈ ਪੜ੍ਹੀ ਲਿਖੀ ਕੌਮ, ਇਹ ਦੇਖੋ ਜੀ ਸਾਡੇ ਸਾਨੂੰ ਕਹਿਣਾ ਨਹੀਂ ਪੈਂਦਾ, ਆਪਣੇ ਆਪ ਕਰਦੇ ਨੇ ਕੰਮ। ਤੇ ਇਹ ਸਭ ਕੰਮਾਂ ਦਾ ਧਿਆਨ ਰੱਖੋ ਕਿ ਇੱਕ ਆਦਮੀ ਵੀ ਜਦੋਂ ਕੋਈ ਜਿਸਨੇ ਪੱਗ ਪਾਈ ਹੈ ਔਰ ਜਦੋਂ ਉਹਦੇ ਉਹਦੇ ਹੱਥੀ ਹੈ, ਉਹਦੇ ਕੋਲੋਂ ਕੋਈ ਅਪਸ਼ਬਦ ਨਿਕਲ ਜਾਂਦਾ ਹੈ, ਉਹ ਸਾਰਿਆਂ ਦੇ ਉੱਤੇ ਸਾਨੂੰ ਰਿਫਲੈਕਟ ਕਰਦਾ।
ਬਿਲਕੁਲ। ਢੁੱਕ ਜਾਂਦਾ। ਇੱਕ ਗੱਲ ਹੋਰ ਪੁੱਛਣਾ ਚਾਹਾਂਗਾ, ਅਕਸਰ ਦੇਖਿਆ ਜਾਂਦਾ ਜਦੋਂ gurdwara ਰਿਸ਼ੀਕੇਸ਼ ਤੋਂ ਸੰਗਤਾਂ ਜਾਣਾ ਸ਼ੁਰੂ ਕਰਦੀਆਂ ਨੇ, ਅਗਲੇ ਪੜਾਅ ਵੱਲ ਅਗਲੇ ਕਦਮ ਵਧਾਉਂਦੀਆਂ ਨੇ, ਬਕਾਇਦਾ ਇੱਥੇ ਪ੍ਰਸ਼ਾਸਨ ਦੇ ਵੱਲੋਂ ਇਹ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ ਆਧਾਰ ਕਾਰਡ ਦੇ ਕੇ, ਉਹਦਾ ਕੀ ਪਰਪਸ?
ਦੇਖੋ, ਉਹਦਾ ਪਰਪਸ ਇੱਕ ਹੈ, ਮੇਨ ਪਰਪਸ ਤੁਹਾਨੂੰ ਦੱਸਦਾ, ਉਹ ਇਹ ਹੈ ਕਿ ਉਹ ਦੇਖਣਾ ਚਾਹੁੰਦੇ ਨੇ ਕਿ ਜਿਹੜੇ ਇੱਥੋਂ ਰਜਿਸਟ੍ਰੇਸ਼ਨ ਕਰਾ ਕੇ ਗਏ ਨੇ ਕਿਤਨੇ ਲੋਕ ਗਏ। ਇੱਕ ਤੇ ਪਹਿਲੀ ਗੱਲ ਉੱਥੇ ਇਤਨੀ ਵਿਵਸਥਾ ਸਾਡੇ ਕੋਲ ਹੈ ਕਿ ਨਹੀਂ ਹੈ। ਦੂਸਰੀ ਗੱਲ ਇਹ ਵੀ ਹੈ ਕਿ ਤੁਹਾਡੀ ਸੇਫਟੀ, ਗੋਡ ਫੋਰਬਿਡ ਕੋਈ ਤੁਹਾਡੇ ਕੋਈ ਉੱਨੀ ਵੀਹ ਹੋ ਜਾਏ, ਕੋਈ ਲੈਂਡਸਲਾਈਡ ਆ ਜਾਏ, ਕੁਝ ਹੋ ਜਾਏ, ਤਾਂ ਉਹਨਾਂ ਨੂੰ ਪਤਾ ਤਾਂ ਚੱਲੇ ਕਿ ਕਿਤਨੇ ਲੋਕ ਗਏ ਸੀ, ਕੌਣ ਕੌਣ ਸੀ।
ਬਿਲਕੁਲ।
ਅਗਰ ਤੁਹਾਡੀ ਰਜਿਸਟ੍ਰੇਸ਼ਨ ਹੋਈ ਹੁੰਦੀ ਹੈ ਤਾਂ ਸਾਨੂੰ ਪਤਾ ਕਿ ਇਹ ਬੰਦਾ ਜਿਸ ਤਰ੍ਹਾਂ ਘਰ ਨਹੀਂ ਪਹੁੰਚਿਆ, ਸਿਰਫ ਸਿਰਫ ਦਸ ਦਿਨ ਹੋ ਗਏ, ਉਹਨਾਂ ਨੇ ਘਰ ਵਾਲਿਆਂ ਕਿਹਾ ਜੀ ਮੇਰਾ ਤਾਂ ਬੰਦਾ ਹੀ ਨਹੀਂ ਪਹੁੰਚਿਆ ਘਰ, ਤਾਂ ਉਹਦੀ ਰਜਿਸਟ੍ਰੇਸ਼ਨ ਹੈ ਤਾਂ ਸਾਨੂੰ ਪਤਾ ਚੱਲੇ ਕਿ ਹੇਮਕੁੰਟ ਸਾਹਿਬ ਦੀ ਰਜਿਸਟ੍ਰੇਸ਼ਨ ਹੈ ਜੀ, ਇਹ ਗਿਆ ਇਸ ਤਰੀਕ ਨੂੰ ਨਿਕਲਿਆ, ਇੱਕ ਤਰੀਕ ਨੂੰ ਇਸ ਚੈੱਕ ਪੋਸਟ ਤੋਂ ਨਿਕਲਿਆ, ਦੋ ਤਿੰਨ ਤਰੀਕ ਨੂੰ ਇਸ ਚੈੱਕ ਪੋਸਟ ਤੋਂ ਨਿਕਲਿਆ। ਗੱਡੀਆਂ ਤੇ ਤਾਂ ਬਕਾਇਦਾ ਉਹਨਾਂ ਦੀ ਫਿਲਮ ਫਿਲਮਿੰਗ ਹੁੰਦੀ ਹੈ, ਗੱਡੀ ਨਾਲ ਨਾਲ ਇਹਨਾਂ ਦੇ ਕੋਲ ਟਰੇਸ ਹੋ ਰਹੀ ਹੈ ਕਿਹੜੀ ਗੱਡੀ ਕਦੋਂ ਜਾ ਰਹੀ ਹੈ। ਤੇ ਇਹ ਸਾਡੇ ਬੈਟਰਮੈਂਟ ਵਾਸਤੇ ਕਰ ਰਹੇ ਨੇ, ਇਹਦੇ 'ਚ ਹੋਰ ਇੰਪਰੂਵਮੈਂਟ ਦੀ ਜ਼ਰੂਰਤ ਹੈ। ਇੰਪਰੂਵਮੈਂਟ ਇਸ ਕਰਕੇ ਕਹਿ ਰਿਹਾ, ਮੈਂ ਕਈ ਵਾਰ ਸਰਕਾਰ ਨੂੰ ਵੀ ਕਿਹਾ ਕਿ ਵੀ ਚਲੋ ਜਾਂਦਿਆਂ ਦਾ ਤਾਂ ਤੁਸੀਂ ਕਰ ਲਿਆ, ਤੁਸੀਂ ਵਾਪਸੀ ਦਾ ਵੀ ਕਰੋ ਕਿ ਇਹ ਨਿਕਲ ਗਿਆ, ਇਹ ਵੀ ਪਤਾ ਚੱਲੇ ਸਾਨੂੰ।
ਵਾਪਸੀ ਯਾਨੀ ਕਿ ਜਿਹੜਾ ਪਰਿਵਾਰ ਘਰੋਂ ਆਇਆ, ਘਰ ਪਹੁੰਚ ਜਾਵੇ ਤੇ ਪਤਾ ਲੱਗ ਜਾਏ ਕਮੇਟੀ ਨੂੰ।
ਲੈ ਬਸ ਬਸ, ਇਹ ਇਹਦਾ ਇਹਦੇ ਕਰਨੇ ਜ਼ਰੂਰੀ ਹੈ।
ਜਦੋਂ ਅਸੀਂ ਗੋਬਿੰਦ ਘਾਟ ਦੇ ਦਰਸ਼ਨ ਕਰਦੇ ਹਾਂ, ਗੋਬਿੰਦ ਧਾਮ ਜਾਂਦੇ ਹਾਂ, ਜੇ ਜਿੰਨੇ ਵੀ ਸਥਾਨ ਬਣੇ ਪਏ ਨੇ ਉੱਥੇ ਬਕਾਇਦਾ ਲੰਗਰ ਦਾ ਵੀ ਪ੍ਰਬੰਧ ਹੈ। ਕੀ ਉੱਥੇ ਮੈਡੀਕਲ ਸੁਵਿਧਾ ਵੀ ਦਿੱਤੀ ਜਾ ਰਹੀ ਹੈ? ਕਿਉਂਕਿ ਇਸ ਯਾਤਰਾ ਦੇ ਵਿੱਚ ਜ਼ਿਆਦਾਤਰ ਬੱਚੇ ਤੇ ਬਜ਼ੁਰਗ ਆਉਂਦੇ ਨੇ, ਵਧੇਰੀ ਉਮਰ ਦੇ ਵੀ ਆਉਂਦੇ ਨੇ, ਪਰੰਤੂ ਜਦੋਂ ਉੱਥੇ ਪਹੁੰਚ ਜਾਂਦੇ ਨੇ ਸਾਹ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਕਿਤੇ ਮੈਡੀਕਲ ਦੀ ਸੁਵਿਧਾ, ਕੀ ਹਰ ਥਾਂ ਤੇ ਇਸ ਤਰ੍ਹਾਂ ਦਾ ਪ੍ਰਬੰਧ ਹੈ?
ਹਰ ਹਰ ਸਟੇਸ਼ਨ ਤੇ ਸਾਡੀ ਡਿਸਪੈਂਸਰੀ ਬਣੀ ਹੈ, ਹਰ ਸਟੇਸ਼ਨ ਤੇ ਡਾਕਟਰ ਹੈ। ਗੋਬਿੰਦ ਘਾਟ ਤੇ ਮੈਡੀਕਲ ਫੈਸਿਲਿਟੀ 'ਚ ਗਵਰਨਮੈਂਟ ਦਾ ਵੀ ਡਾਕਟਰ ਬੈਠਦਾ, ਗੋਬਿੰਦ ਧਾਮ ਵਿੱਚ ਗਵਰਨਮੈਂਟ ਦਾ ਵੀ ਡਾਕਟਰ ਬੈਠਦਾ, ਹੇਮਕੁੰਟ ਸਾਹਿਬ ਸਾਡੇ ਆਪਣੇ ਬੈਠੇ ਨੇ। ਮੈਂ ਮੇਰਾ ਸਿਰਫ ਇੱਕ ਗੱਲ ਇਹ ਕਹਿਣਾ ਕਿ ਦੇਖੋ, ਇਹ ਬੜੀ ਕਠਿਨ ਯਾਤਰਾ, ਕਠਿਨ ਤੇ ਹੈ ਨਾ, ਇਹ ਸਾਰਿਆਂ ਨੂੰ ਪਤਾ, ਤੁਸੀਂ ਵੀ ਕਰਕੇ ਆਏ ਹੋ। ਤੇ ਏਜ ਦੇ ਹਿਸਾਬ ਨਾਲ ਅਗਰ ਤੁਹਾਨੂੰ ਕੋਈ ਡਾਕਟਰ ਕਹਿੰਦਾ ਹੈ ਕਿ ਤੁਹਾਨੂੰ ਇਹ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਸਾਹ ਲੈਣ ਦੀ ਪ੍ਰੋਬਲਮ ਹੈ, ਤੇ ਤੁਸੀਂ ਥੋੜ੍ਹਾ ਗੁਰੇਜ਼ ਕਰੋ। ਜਦੋਂ ਔਰ ਗੁਰੂ ਨੂੰ ਅੱਗੇ ਅਰਦਾਸ ਕਰੋ, ਦੋ ਸਾਲ ਤੋਂ ਦੇ ਅੰਦਰ ਅੰਦਰ ਰੋਪਵੇ ਬਣ ਜਾਏ ਤੇ ਆਰਾਮ ਨਾਲ ਜਾਓ, ਆਰਾਮ ਨਾਲ ਆਓ, ਹੈ ਨਾ।
ਕਿਆ ਬਾਤ ਹੈ, ਬਿਲਕੁਲ
ਤੇ ਅਗਰ ਹੁੰਦਾ ਕੀ ਹੈ ਕਿ ਸਾਡੇ ਗੁਰੂ ਦੇ ਪ੍ਰਤੀ ਸ਼ਰਧਾ ਇਤਨੀ ਹੈ, ਭਾਵਨਾ ਇਤਨੀ ਜ਼ਿਆਦਾ ਹੁੰਦੀ ਹੈ ਕਿ ਰੁਕ ਨਹੀਂ ਪਾਉਂਦਾ।
ਰੁਕ ਹੀ ਨਹੀਂ ਜਾ ਸਕਦੇ,
ਅਸੀਂ ਬਥੇਰਾ ਕਹੀਦਾ ਕਿ ਵੀਰ ਮੇਰੇ, ਤੈਨੂੰ ਡਾਕਟਰ ਨੇ ਮਨਾ ਕੀਤਾ, ਤੂੰ ਨਾ ਜਾ, ਵੀਰ ਮੇਰੇ ਨਾ ਜਾ। ਡਾਕਟਰ ਨੂੰ ਚੈੱਕਅਪ ਕਰਾਉਂਦੇ ਹਾਂ, ਉਹ ਚੈੱਕਅਪ ਕਰਕੇ ਵੀ ਕਹਿੰਦਾ ਜੀ ਇਨਕੋ ਨਾ ਭੇਜੋ, ਲੇਕਿਨ ਉਹ ਮੰਨਦੇ ਨਹੀਂ।
ਪਰ ਫਿਰ ਚਲੇ ਜਾਂਦੇ।
ਹੁਣ ਅਸੀਂ ਕੀ ਕਰੀਏ? ਉਹ ਕਹਿੰਦੇ ਜੀ ਧੰਨ ਧੰਨ ਗੁਰੂ ਨੇ ਬੁਲਾਇਆ, ਅਸੀਂ ਜਾਣਾ ਹੀ ਜਾਣਾ, ਇਹ ਹੋ ਜਾਂਦਾ। ਲੇਕਿਨ ਮੈਂ ਰਿਕੁਐਸਟ ਕਰਾਂਗਾ ਕਿ ਸਾਰੀ ਜਗ੍ਹਾ ਡਿਸਪੈਂਸਰੀਜ਼ ਹਨ, ਸਭ ਜਗ੍ਹਾ ਡਾਕਟਰ, ਕਿਤੇ ਵੀ ਕੋਈ ਪ੍ਰੋਬਲਮ ਹੋਏ ਪਹਿਲੇ ਆਪਣਾ ਚੈੱਕਅਪ ਕਰਾ ਲਓ, ਦਵਾਈ ਲੈ ਲਓ, ਰੁਕਣਾ ਪੈ ਜਾਏ ਇੱਕ ਅੱਧੇ ਦਿਨ ਰੁਕ ਜਾਓ, ਫਿਰ ਅੱਗੇ ਚਲੋ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, gurdwara Shri Hemkunt Sahib management trust ਦੇ ਵੱਲੋਂ ਬਕਾਇਦਾ ਹਦਾਇਤ ਦਿੱਤੀ ਜਾਂਦੀ ਹੈ, ਜਿਹੜੇ ਵਿਅਕਤੀ, ਜਿਹੜੀਆਂ ਸੰਗਤਾਂ ਯਾਤਰਾ ਕਰਨ ਦੇ ਯੋਗ ਨਹੀਂ ਹਨ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਮੇਂ ਦਾ ਧਿਆਨ ਰੱਖਦੇ ਹੋਏ, ਉਮਰ ਦਾ ਤਕਾਜ਼ੇ ਨੂੰ ਵੇਖਦੇ ਹੋਏ ਕੋਸ਼ਿਸ਼ ਕਰੀਏ ਘਰ ਬੈਠੇ ਹੀ ਅਸੀਂ ਪੀਟੀਸੀ ਸਿਮਰਨ ਤੋਂ ਲਗਾਤਾਰ live kirtan ਦਾ ਆਨੰਦ ਲੈ ਸਕਦੇ ਹਾਂ, ਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਤੇ ਦਰਸ਼ਨ ਦੀਦਾਰ ਕਰ ਸਕਦੇ ਹਾਂ। ਸੋ ਇਹ ਸਨ ਜੀ ਸਾਡੇ ਅਤੀ ਸਤਿਕਾਰਯੋਗ gurdwara ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰੱਸਟ ਦੇ ਮੁੱਖ ਸੇਵਾਦਾਰ ਸਾਡੇ ਅਤੀ ਸਤਿਕਾਰਯੋਗ ਸਰਦਾਰ ਨਰਿੰਦਰਜੀਤ ਸਿੰਘ ਜੀ ਬਿੰਦਰਾ ਜੀ, ਜਿਨ੍ਹਾਂ ਨੇ ਬੜੀ ਸੱਚੀ ਤੇ ਸੁੱਚੀ ਭਾਵਨਾ ਦੇ ਨਾਲ ਇੱਕ ਸੰਦੇਸ਼ ਵੀ ਦਿੱਤਾ ਸੰਗਤਾਂ ਨੂੰ, ਜੇਕਰ ਉਹ ਯਾਤਰਾ ਤੇ ਆ ਰਹੀਆਂ ਨੇ, ਸੱਚਮੁੱਚ ਅਸੀਂ ਇਸ ਯਾਤਰਾ ਨੂੰ ਧਾਰਮਿਕ ਯਾਤਰਾ ਦੇ ਤੌਰ ਤੇ ਮੰਨੀਏ, ਧਾਰਮਿਕ ਯਾਤਰਾ ਦੇ ਤੌਰ ਤੇ ਅਪਣਾਈਏ, ਹੁੱਲੜਬਾਜ਼ੀ ਕਰਨ ਦੀ ਲੋੜ ਨਹੀਂ, ਸਹੂਲਤਾਂ ਨਹੀਂ ਮਿਲਦੀਆਂ ਤਾਂ ਵੀ ਕੋਈ ਗੱਲ ਨਹੀਂ, ਬਸ ਗੁਰੂ ਪਿਆਰ ਵਿੱਚ ਭਿੱਜ ਕੇ ਗੁਰੂ ਗੁਰੂ ਕਰਦੇ, ਗੁਰੂ ਦੀ ਉਪਮਾ ਕਰਦੇ, ਗੁਰੂ ਦੀ ਯਾਤਰਾ ਨੂੰ ਆਪਣੇ ਅੰਗ ਸੰਗ ਸਮਝਦੇ ਹੋਏ, ਗੁਰੂ ਦੇ ਪਿਆਰ ਨੂੰ ਅੰਗ ਸੰਗ ਸਮਝਦੇ ਹੋਏ ਇਸ ਯਾਤਰਾ ਨੂੰ ਸਫਲ ਬਣਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।